ਪਹਿਲਾਂ ਮੈਂ ਨਿਗਾਹ ਮਰਵਾ ਦਾਂ ਵੀ ਤੁਸੀਂ ਦੋਸਤੋ ਨਿਗਾਹ ਮਾਰੋ, ਪੰਜਾਬ ਨੰਬਰ ਕਾਰਾਂ ਦੀ ਅੱਜ ਬਹੁਤਾਤ ਹੈਗੀ ਆ। ਉਧਰ ਵੀ ਖੜੀਆਂ ਨੇ ਤੇ ਦੂਸਰੇ ਪਾਸੇ ਵੀ ਖੜੀਆਂ ਨੇ। ਹਾਂਜੀ।
ਜੇ ਗੱਡੀ ਦੇ ਰੇਟ ਵਾਈਜ਼ ਆਪਾਂ ਗੱਲ ਕਰੀਏ ਦੋਸਤੋ, ਬਹੁਤ ਵਾਜਬ ਰੇਟ ਦੀ ਕਾਰ ਹੈ ਜੀ। ਜਿੱਥੇ ਮਰਜ਼ੀ ਕੰਪੈਰੀਜ਼ਨ ਕਰ ਲਿਓ, ਤੁਹਾਨੂੰ ਕਾਰ ਦਵਾ ਦੂੰਗਾ ਜੀ ਸਿਰਫ ਸਾਢੇ ਦਸ ਲੱਖ ਰੁਪਏ ਦੀ। ਸਹੀ ਸੁਣਿਆ ਜੀ, ਸਾਢੇ ਦਸ ਲੱਖ ਰੁਪਿਆ ਵਿਦ ਪੀਬੀ ਨੰਬਰ ਪਹਿਲੇ ਨਾਮ ਦੀ, ਸੋਲਾਂ ਕਾਪੀ ਸਤਾਰਾਂ, S ਦਸ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ।
ਸਿਰਫ ਠੀਕ ਹੈ ਜੀ।
ਔਰ ਕੰਡੀਸ਼ਨ ਵਾਈਜ਼ ਇਹ ਵੀਹ ਇੱਕੀ ਮਾਡਲ ਵਾਲੀ ਕੰਡੀਸ਼ਨ ਦੇ ਵਿੱਚ ਆ। ਸਟੀਅਰਿੰਗ ਦਿਖਾਓ ਤੁਸੀਂ ਆਪਣੇ ਵਿਊਅਰ ਨੂੰ। ਸਟੀਅਰਿੰਗ, ਡੈਸ਼ਬੋਰਡ, ਅੰਦਰੋਂ ਇੰਟੀਰੀਅਰ ਦੀ ਬਿਲਕੁਲ ਹੀ ਨਵੀਂ ਹੈ ਜੀ, ਬ੍ਰਾਂਡ। ਔਰ ਚੱਲੀ ਕਿੰਨੀ ਹੈ? ਟੋਟਲੀ ਸਤਵੰਜਾ ਹਜ਼ਾਰ ਚੱਲੀ ਹੋਈ। ਐਪ ਵੂਫਰ ਲੱਗਿਆ ਹੋਇਆ ਜੀ, ਦੋਨੋਂ ਚਾਬੀਆਂ, ਫਸਟ ਓਨਰ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ। ਮਿਲਦੀ ਵੀ ਨਹੀਂ, ਬਹੁਤ ਘੱਟ ਮਿਲਦੀ ਹੈ ਗੱਡੀ।
ਪਹਿਲਾਂ ਤਾਂ ਖੜੀ ਹੋਈ ਬਾਹਲੀ ਸੋਹਣੀ ਲੱਗੀ ਜਾਂਦੀ ਹੈ ਹਨਾ ਜੀ ਇਹ?
ਦੋ ਹਜ਼ਾਰ ਵੀਹ ਕਾਪੀ ਇੱਕੀ ਜੀ।
ਹਾਂਜੀ।
ਦੋ ਹਜ਼ਾਰ ਵੀਹ ਰਜਿਸਟਰਡ, ਇੱਕੀ, S ਗਿਆਰਾਂ, P B number zero zero ਚੌਂਤੀ ਪੇਡ ਨੰਬਰ ਹੈ ਜੀ।
ਜੀ।
ਬਹੁਤ ਸੋਹਣੀ ਕਾਰ ਹੈ ਜੀ, ਕਸਟਮਰ ਦੀ ਗੱਡੀ ਹੈ। ਇਹਦੇ ਵਿੱਚ ਅਲਾਏ ਟਾਇਰ ਤੁਹਾਡੇ ਸਾਹਮਣੇ ਨੇ, ਬਹੁਤ ਸੋਹਣੇ ਲੱਗੇ ਹੋਏ ਨੇ ਜੀ। ਅਠਾਰਾਂ ਇੰਚ ਅਲਾਏ ਟਾਇਰ ਨੇ ਬਹੁਤ ਸੋਹਣੇ ਔਰ ਕੈਪਟਨ ਸੀਟਾਂ ਦੇ ਵਿੱਚ ਆ ਗਈ ਜੀ। S ਗਿਆਰਾਂ, ਦੋ ਹਜ਼ਾਰ ਵੀਹ ਕਾਪੀ ਇੱਕੀ।
ਠੀਕ ਹੈ ਜੀ।
ਬਾਈ ਜੀ, ਰੇਟ ਵੀ ਬਹੁਤ ਵਾਜਬ ਡਿਮਾਂਡ ਕਰ ਰਹੀ ਹੈ ਪਾਰਟੀ। ਮਾੜੀ ਮੋਟੀ ਟੱਚਿੰਗ ਹੈਗੀ ਹੈ ਕਾਰ ਦੇ ਵਿੱਚ। ਬਰਨਾਲਾ ਨੰਬਰ, ਸੈਕਿੰਡ ਓਨਰ, ਤੇਰਾਂ ਰਜਿਸਟਰਡ ਚੌਦਾਂ, ਇਹਦੀ ਡਿਟੇਲ ਇਹ ਰਹੂਗੀ। ਲੀਵਾ ਲੈ ਕੇ ਆਏ ਆ ਤੁਹਾਡੇ ਵਾਸਤੇ ਦੋ ਹਜ਼ਾਰ ਬਾਰਾਂ।
ਜੀ।
ਲੀਵਾ ਸੈਕਿੰਡ ਓਨਰ, ਡੀਜ਼ਲ ਡੀਜ਼ਲ ਵੇਰੀਐਂਟ ਹੈ ਜੀ, G D model ਹੈ। ਚਾਰੇ ਟਾਇਰ ਬਿਲਕੁਲ ਗੁੱਡਈਅਰ ਦੇ ਨਵੇਂ ਲੱਗੇ ਹੋਏ ਨੇ ਜੀ।
ਜੀ।
ਗੱਡੀ ਦਾ ਜੇ ਆਪਾਂ ਲਗਭਗ ਨੱਬੇ ਪਰਸੈਂਟ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਕਾਰਾਂ ਲੈ ਆਏ ਅੱਜ, ਕਾਰਾਂ ਬੰਬ ਲੈ ਕੇ ਆਏ ਆ। ਤੇ ਹੁਣੇ ਹੁਣੇ ਜਿਹੜਾ ਹਾੜੀ ਦਾ ਸੀਜ਼ਨ ਲੰਘ ਕੇ ਹਟਿਆ, ਗਰਮੀਆਂ ਸ਼ੁਰੂ ਹੋ ਗਈਆਂ। ਲਗਭਗ ਹਰੇਕ ਵੀਰ ਚਾਹੂਗਾ ਵੀ ਹੁਣ ਕਾਰ ਦਾ ਜਿਹੜਾ ਕਾਰ ਬਦਲੀਏ ਜਾਂ ਕਾਰ ਲਈਏ, ਕਿਉਂਕਿ ਇੱਕ ਤਾਂ ਗਰਮੀ ਦਾ ਮੌਸਮ, ਇੱਕ ਚਲੋ ਸੀਜ਼ਨ ਵੀ ਲੰਘਿਆ ਹੈਗਾ। ਕਿਤੇ ਨਾ ਕਿਤੇ ਹਰ ਇੱਕ ਬੰਦਾ ਆਪਦੀ ਜ਼ਰੂਰਤ ਪੂਰੀ ਕਰਨ ਦੀ ਕੋਸ਼ਿਸ਼ ਕਰਦਾਗਾ। ਸੋ ਅੱਜ ਕਾਰਾਂ ਇੰਨੀਆਂ ਵਧੀਆ ਬੰਬ ਕਾਰਾਂ ਨੇ, ਵੱਡੀ ਗੱਲ ਅੱਜ ਤੁਹਾਨੂੰ ਪੰਜਾਬ ਨੰਬਰ ਕਾਰਾਂ ਦਿਖਾਵਾਂਗੇ ਐਨ ਜਾਇਜ਼ ਰੇਟਾਂ 'ਚ, ਦਿੱਲੀ ਵਾਲੇ ਰੇਟਾਂ 'ਚ। ਰੇਟ ਪਹਿਲੀ ਦੱਸ ਦਈਏ ਇੱਕ ਗੱਲ ਵੀ ਫਿਕਸ ਰਹਿਣ ਵਾਲੇ ਨੇ, ਪੱਕੇ ਮੁੱਲ ਦੀਆਂ ਗੱਡੀਆਂ ਹੋਣਗੀਆਂ। ਇਸ ਟਾਈਮ ਮੌਜੂਦ ਆ ਬਾਈ ਰੇਸ਼ਮ ਸਿੰਘ ਭੁੱਲਰ, ਭੁੱਲਰ ਮੋਟਰ ਸੰਗਰੂਰ ਵਾਲਿਆਂ ਕੋਲੇ। ਗੱਲਬਾਤ ਕਰਦੇ ਆ। ਅੱਜ ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸੋਹਣੀਆਂ ਕਾਰਾਂ ਲੈ ਕੇ ਆਏ ਆ, ਸਿਰਾ ਲੱਗ ਜੂ ਗੱਲਬਾਤ ਆ। ਆ ਜਾਓ ਕਰਾਂ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੋਬਿੰਦ ਵੀਰ ਨੂੰ ਵੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਭੁੱਲਰ ਮੋਟਰ ਸੰਗਰੂਰ ਤੇ। ਹਾੜੀ ਦਾ ਸੀਜ਼ਨ ਲੰਘਿਆ, ਸੋ ਸਾਰੇ ਵੀਰਾਂ ਕੋਲੇ ਜਿਵੇਂ ਜਿਵੇਂ ਦੀ ਬਜਟ ਆਇਆ ਤੇ ਆਪਾਂ ਕੋਸ਼ਿਸ਼ ਕਰੀਏ ਤੁਹਾਡੀ ਰਿਕੁਆਇਰਮੈਂਟ ਪੂਰੀ ਕਰਨ ਦੀ। ਆਓ ਚੱਲਦੇ ਹਾਂ ਕਾਰਾਂ ਵੱਲ ਜੀ।
ਲਓ ਵੀਰ ਜੀ, ਅੱਜ ਪਹਿਲਾਂ ਤਾਂ ਮੈਂ ਨਿਗਾਹ ਮਰਵਾ ਦਾਂ ਵੀ ਤੁਸੀਂ ਦੋਸਤੋ ਨਿਗਾਹ ਮਾਰੋ, ਪੰਜਾਬ ਨੰਬਰ ਕਾਰਾਂ ਦੀ ਅੱਜ ਬਹੁਤਾਤ ਹੈਗੀ ਆ। ਉਧਰ ਵੀ ਖੜੀਆਂ ਨੇ ਤੇ ਦੂਸਰੇ ਪਾਸੇ ਵੀ ਖੜੀਆਂ ਨੇ। ਵੱਡੀ ਗੱਲ, ਅੱਜ ਡੀਜ਼ਲ ਕਾਰਾਂ ਵੀ ਕਾਫੀ ਨੇ, ਹਨਾ ਜੀ ਭੁੱਲਰ ਸਾਹਿਬ?
ਹਾਂ ਜੀ, ਡੀਜ਼ਲ ਪੈਟਰੋਲ ਮਿਕਸ ਹੈ ਜੀ ਅੱਜ, ਛੋਟੀਆਂ ਵੱਡੀਆਂ ਸਾਰੀਆਂ ਕਾਰਾਂ ਹੀ ਨੇ।
ਠੀਕ ਹੈ ਜੀ, ਛੋਟੇ ਬਜਟ ਤੋਂ ਲੈ ਕੇ ਵੱਡੇ ਕਹਿੰਦੇ ਕੋਲੇ ਬਾਈਕ ਤੱਕ ਲਓ ਜੀ, ਆ ਜਾਓ ਕਰਾਂ ਸਵਿਫਟ ਤੋਂ ਸ਼ੁਰੂ ਕਰ ਲੈਨੇ ਆ ਜੀ ਆਪਾਂ।
ਹਾਂ ਜੀ, ਪੰਦਰਾਂ ਲੱਖ ਰੁਪਏ ਤੱਕ ਕਾਰਾਂ ਨੇ ਜੀ।
ਪੰਜਾਬ ਨੰਬਰ ਸੰਗਰੂਰ ਦਾ, ਪੀਬੀ ਤੇਰਾਂ ਨੰਬਰ ਜੀ।
ਹਾਂਜੀ ਦੋਸਤੋ, ਸਵਿਫਟ ਲੈ ਕੇ ਆਏ ਆ ਤੁਹਾਡੇ ਵਾਸਤੇ ਚੌਦਾਂ ਮਾਡਲ।
ਠੀਕ ਹੈ ਜੀ।
ਸਵਿਫਟ ਦੋ ਹਜ਼ਾਰ ਚੌਦਾਂ V D I, first owner, ਅਲਾਏ ਟਾਇਰ ਲੱਗੇ ਹੋਏ ਨੇ, ਚੰਗੀ ਕਾਰ ਹੈ ਜੀ, ਪਾਰਟੀ ਦੀ ਗੱਡੀ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਜੀ।
ਹਾਂਜੀ, ਠੀਕ ਹੈ ਜੀ।
ਸੀਟ ਕਵਰ, ਮੈਟਿੰਗ ਸਾਰਾ ਕੁਝ ਇਹਦਾ ਓਕੇ ਹੈ, ਕੁਝ ਨਹੀਂ ਕਰਵਾਉਣਾ, ਸਰਵਿਸ ਅੱਪਾ ਹੋਈ ਹੋਈ ਹੈ, ਕੁਝ ਵੀ ਨਹੀਂ ਕਰਵਾਉਣਾ ਲਿਜਾ ਕੇ, ਬੀਮਾ ਪਿਆ ਹੈਗਾ ਜੀ ਇਹਦਾ।
ਓਕੇ ਜੀ, ਠੀਕ ਹੈ ਜੀ।
ਅਲਾਏ ਟਾਇਰ ਤੁਹਾਡੇ ਸਾਹਮਣੇ ਨੇ। ਇਹਦਾ ਗੱਡੀ ਦਾ ਰੇਟ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਲਓ ਜੀ, ਆਹ ਗੱਡੀ ਨੂੰ ਮੈਨੂੰ ਐ ਕਈ ਵਾਰੀ ਬਹੁਤ ਵੀਰਾਂ ਤੋਂ ਸੁਣਿਆ ਵੀ ਯਾਰ ਜੇ ਕਿਤੇ ਲੀਵਾ ਨਿਗਾਹ 'ਚ ਹੈਗੀ ਆ ਜਰੂਰ ਦੱਸੀ। ਲੈ ਮਿੱਤਰੋ, ਲੈ ਆਏ, ਉਹ ਵੀ ਪੀਬੀ ਤੇਰਾਂ ਸੰਗਰੂਰ ਦੇ ਨੰਬਰ ਦੇ ਵਿੱਚ ਲੀਵਾ। ਹਾਂਜੀ ਭੁੱਲਰ ਸਾਹਿਬ
ਦੋਸਤੋ ਲੀਵਾ ਲੈ ਕੇ ਆਏ ਆ ਤੁਹਾਡੇ ਵਾਸਤੇ ਦੋ ਹਜ਼ਾਰ ਬਾਰਾਂ
ਜੀ।
Liva, second owner, diesel diesel variant ਹੈ ਜੀ, ਜੀਡੀ ਮਾਡਲ ਹੈ, ਚਾਰੇ ਟਾਇਰ ਬਿਲਕੁਲ ਗੁੱਡਈਅਰ ਦੇ ਨਵੇਂ ਲੱਗੇ ਹੋਏ ਨੇ ਜੀ।
ਹੂੰ ਜੀ।
ਗੱਡੀ ਦਾ ਜੇ ਆਪਾਂ ਲਗਭਗ ਨੱਬੇ ਪਰਸੈਂਟ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਅੱਛਾ ਜੀ।
ਬੋਨਟ ਫੱਟੀ, ਫਰੰਟ ਸ਼ੀਸ਼ਾ ਸਾਰਾ ਕੁਝ ਨਾਲ ਦਾ ਜੀ, ਟਾਇਰ ਨਵੇਂ ਨੇ, ਦੋਨੋਂ ਚਾਬੀਆਂ ਨੇ, ਕੋਈ ਕੰਮ ਖਰਚਾ ਨਹੀਂ ਜੀ।
ਜੀ।
ਸੀਟ ਕਵਰ, ਮੈਟਿੰਗ, ਸਾਰੀ ਕਾਰ ਵਧੀਆ ਹੈ।
ਹੂੰ
ਤੁਸੀਂ ਸਰਵਿਸ ਕਰਵਾ ਸਕਦੇ ਹੋ ਤੇ ਨਾਮ ਕਰਾਣੀ ਆ, ਹੋਰ ਕੋਈ ਕੰਮ ਖਰਚਾ ਨਹੀਂ।
ਠੀਕ ਹੈ ਜੀ।
ਕਾਰ ਦਾ ਰੇਟ ਦੋਸਤੋ ਦੋ ਲੱਖ ਤੇ ਅੱਸੀ ਹਜ਼ਾਰ ਰੁਪਿਆ ਪਾਰਟੀ ਡਿਮਾਂਡ ਕਰਦੀ ਹੈ ਔਰ ਕਮਿਸ਼ਨ ਬੇਸ ਤੇ ਡੀਲ ਰਹੂਗੀ।
ਠੀਕ ਹੈ ਜੀ। ਲਓ ਜੀ ਮਿੱਤਰੋ, ਕਰ ਲੋ ਸੰਪਰਕ ਜੇ ਲੈਣੀ ਆ ਵੀਰੋ, ਟਾਈਮ ਆ ਕਿਉਂਕਿ ਇਹ ਨਿਕਲ ਜਾਣੀ ਆ। ਹਾਂਜੀ, ਰੇਟ ਆ ਗਈ ਜੀ।
ਅੱਗੇ ਆਪਣੇ ਕੋਲੇ ਦੋਸਤੋ ਰਿਟਜ ਆਈ ਹੈ ਦੋ ਹਜ਼ਾਰ ਪੰਦਰਾਂ ਮਾਡਲ।
ਠੀਕ ਹੈ ਜੀ।
ਰਿਟਜ ਵੀ ਬਹੁਤ ਘੱਟ ਮਿਲ ਰਹੀ ਹੈ ਕਾਰ ਹੁਣ, ਚੰਗੀਆਂ ਕਾਰਾਂ ਦੀ ਗਿਣਤੀ ਬਹੁਤ ਘੱਟ ਹੈ। ਸੋ ਰਿਟਜ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੀਬੀ ਉੱਨੀ ਬਰਨਾਲੇ ਦਾ ਨੰਬਰ ਹੈ, ਫਸਟ ਓਨਰ ਹੈ, ਬੀਮਾ ਕਾਰ ਦਾ ਪਿਆ ਜੀ, ਟਾਇਰ ਚਾਰੇ ਨਵਿਆਂ ਵਰਗੇ ਨੇ ਗੁੱਡਈਅਰ ਦੇ ਇਹਦੇ ਵੀ।
ਹੂੰ ਜੀ।
ਫਿਲਹਾਲ ਕੋਈ ਕੰਮ ਖਰਚਾ ਨਹੀਂ ਹੈਗਾ ਜੀ, ਸਰਵਿਸ ਇਹਦੀ ਹੋਈ ਹੋਈ ਹੈ।
ਹੂੰ।
Full diesel filter, air filter, Muglair filter, ਸਾਰਾ ਕੁਝ ਇਹਦਾ ਓਕੇ ਹੈ ਜੀ।
ਠੀਕ ਹੈ ਜੀ।
ਚੰਗੀ ਕਾਰ ਹੈ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ।
ਹੂੰ।
ਸੈਂਟਰ ਲੌਕ ਹੈ ਜੀ, ਚਾਰੇ ਵਿੰਡੋ ਪਾਵਰ ਦੇ ਵਿੱਚ, V D I variant ਹੈ।
ਜੀ।
ਗੱਡੀ ਦਾ ਰੇਟ ਹੈ ਦੋਸਤੋ ਸਾਢੇ ਤਿੰਨ ਲੱਖ ਰੁਪਿਆ ਪਾਰਟੀ ਡਿਮਾਂਡ ਕਰਦੀ ਹੈ, ਕਮਿਸ਼ਨ ਬੇਸ ਤੇ ਜਿਹੜੀ ਹੈ ਡੀਲ ਹੋਊਗੀ ਜੀ।
ਅਗਲੀ ਆ ਗਈ ਜੀ ਆਲਟੋ, ਇਹ ਵੀ ਸੰਗਰੂਰ ਨੰਬਰ ਦੀ ਹੈ ਜੀ।
ਸੰਗਰੂਰ ਨੰਬਰ ਹੀ ਹੈ ਜੀ।
ਹੂੰ।
ਆਲਟੋ ਦੋ ਹਜ਼ਾਰ ਸੱਤ L X I, registered ਅੱਠ ਹੈ ਜੀ, ਅਠਾਈ ਤੱਕ ਪਾਸਿੰਗ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ।
ਠੀਕ ਹੈ ਜੀ।
ਇਹ ਵੀ ਜ਼ਿਆਦਾਤਰ ਲਗਭਗ ਅੱਸੀ ਪਰਸੈਂਟ ਕਾਰ ਹੈ, ਓਰੀਜਨਲ ਪੇਂਟ ਦੀ ਹੈ ਜੀ।
ਠੀਕ ਹੈ।
ਚੰਗੀ ਗੱਡੀ ਹੈ, ਕੋਈ ਕੰਮ ਖਰਚਾ ਨਹੀਂ, C N G ਲੱਗੀ ਹੋਈ ਹੈ, ਪਾਸਿੰਗ ਹੈਗੀ ਹੈ, ਬੀਮਾ ਪਿਆ ਜੀ। ਜੇ ਗੱਡੀ ਦੇ ਰੇਟ ਦੀ ਗੱਲ ਕਰੀਏ, ਬਹੁਤ ਵਾਜਬ ਰੇਟ ਦੀ ਕਾਰ ਹੈ ਜੀ।
ਠੀਕ ਹੈ ਜੀ।
ਸਿਰਫ ਦੋਸਤੋ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ, ਜਿਹਦੇ ਵਿੱਚ ਪੰਦਰਾਂ ਹਜ਼ਾਰ ਦੀ C N G ਮਿਲ ਰਹੀ ਹੈ ਆਪਾਂ ਨੂੰ।
ਲਓ ਜੀ, ਅਗਲੀ ਆ ਗਈ ਜੀ ਆਲਟੋ ਅੱਠ ਸੌ ਹੈ ਜੀ।
ਹਾਂਜੀ, ਆਲਟੋ ਅੱਠ ਸੌ ਜੀ, L X I ਦੋ ਹਜ਼ਾਰ ਚੌਦਾਂ, ਰਜਿਸਟਰਡ ਪੰਦਰਾਂ ਜੀ।
ਜੀ। ਹੂੰ।
ਪੰਜਾਬ ਨੰਬਰ ਦੀ ਕਾਰ ਹੈ ਜੀ, ਚਾਰੋਂ ਟਾਇਰ ਵਧੀਆ ਨੇ। ਲਗਭਗ ਇਹ ਵੀ ਜ਼ਿਆਦਾਤਰ ਨੱਬੇ ਪਰਸੈਂਟ ਓਰੀਜਨਲ ਪੇਂਟ ਦੀ ਕਾਰ ਹੈ। ਚੰਗੀ ਗੱਡੀ ਹੈ ਜੀ, ਕੋਈ ਕੰਮ ਖਰਚਾ ਨਹੀਂ ਹੈਗਾ ਕਾਰ ਦੇ ਵਿੱਚ।
ਠੀਕ ਹੈ ਜੀ।
ਲੋਨ ਦੀ ਸੁਵਿਧਾ ਜਿਹੜੀ ਅਵੇਲੇਬਲ ਹੈ ਜੀ, ਇਹਦੇ ਤੇ ਲੋਨ ਹੋ ਜਾਊਗਾ ਕਾਰ ਦੇ ਉੱਤੇ ਤਕਰੀਬਨ ਡੇਢ ਲੱਖ ਰੁਪਏ ਦਾ। ਤੁਸੀਂ ਕਾਰ ਬਾਏ ਕਰਨਾ ਚਾਹੁੰਦੇ ਹੋ ਦੋਸਤੋ, ਗੱਡੀ ਦਾ ਜਿਹੜਾ ਰੇਟ ਹੈ ਇਹ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਠੀਕ।
ਮੌਕੇ ਤੇ ਮਾਣ ਤਾਨ ਹੋਊਗਾ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਇਹ ਵੀ ਕਾਰ ਪੰਜਾਬ ਨੰਬਰ ਦੀ ਹੋਈ ਹੈ ਜੀ।
ਲਓ ਜੀ, ਇੱਕ ਵਾਰੀ ਆ ਪਿੱਛੋਂ ਮਾਰ ਲਓ ਨਿਗਾਹ ਸਾਰੀਆਂ ਗੱਡੀਆਂ ਤੇ, ਫਿਰ ਤੁਹਾਨੂੰ ਸਕਾਰਪੀਓ ਕਨੀ ਲੈ ਕੇ ਜਾਵਾਂਗੇ। ਉਹ ਤੋਂ ਪਹਿਲਾਂ ਆਈ ਟਵੰਟੀ ਦੀ ਡਿਟੇਲ ਦਿਓ ਜੀ।
ਆ ਜਾਓ ਜੀ। ਆਈ ਟਵੰਟੀ ਹੈ ਦੋਸਤੋ, ਦੋ ਹਜ਼ਾਰ ਨੌਂ ਮਾਡਲ ਹੈ ਜੀ।
ਜੀ।
P B ਤੇਰਾਂ ਨੰਬਰ ਅਪਲਾਈ ਹੈ ਜੀ ਇਹਦਾ, P B ਤੇਰਾਂ ਨੰਬਰ ਦੇ ਵਿੱਚ ਮਿਲਣੀ ਹੈ ਤੁਹਾਨੂੰ।
ਓਕੇ ਜੀ।
ਇਹ ਨੰਬਰ ਪਲੇਟਾਂ ਚੇਂਜ ਹੋ ਜਾਣਗੀਆਂ ਜੀ। P B ਤੇਰਾਂ ਨੰਬਰ ਜੀ, ਦੋ ਹਜ਼ਾਰ ਨੌਂ ਮਾਡਲ, ਸਾਲ ਦਾ ਬੀਮਾ ਮਿਲੂਗਾ ਦੋਸਤੋ ਤੇ ਉਨੱਤੀ ਤੱਕ ਪਾਸਿੰਗ ਮਿਲੂਗੀ ਕਾਰ ਦੀ।
ਹੂੰ। ਠੀਕ ਹੈ ਜੀ।
ਟੌਪ ਵੇਰੀਐਂਟ ਹੈ, ਕੋਈ ਕੰਮ ਖਰਚਾ ਨਹੀਂ, ਲਿਜਾ ਕੇ ਕਾਰ ਚਲਾਉਣੀ ਹੈ, ਕੁਛ ਨਹੀਂ ਕਰਾਉਣਾ। P B ਤੇਰਾਂ ਸੈਕਿੰਡ ਓਨਰ ਦੇਵਾਂਗੇ ਤੁਹਾਨੂੰ। ਗੱਡੀ ਦਾ ਰੇਟ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਜੀ।
ਲਓ ਜੀ, ਦੋ ਲੱਖ ਪੰਦਰਾਂ ਦੀ ਸੰਗਰੂਰ ਨੰਬਰ ਲੱਗ ਕੇ ਹੈ ਨਾ ਜੀ?
ਜੀ। ਲੱਗ ਕੇ ਜੀ। ਜੈਨ ਸਟੀਲੋ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਨੌਂ ਰਜਿਸਟਰਡ ਦਸ।
ਠੀਕ ਹੈ ਜੀ।
ਫਸਟ ਓਨਰ ਕਾਰ ਹੈ ਜੀ, ਸੱਤਰ ਹਜ਼ਾਰ ਚੱਲੀ ਹੋਈ ਹੈ।
ਹਾਂਜੀ।
ਟਾਇਰ ਚਾਰੋਂ ਨਵੇਂ ਨੇ ਜੀ, ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਠੀਕ ਹੈ ਜੀ।
ਦੋਨੋਂ ਚਾਬੀਆਂ ਨੇ ਤੇ ਸਾਰੇ ਸ਼ੀਸ਼ੇ ਨੇ ਜਿਹੜੇ ਨਾਲ ਦੇ ਨੇ, ਚਾਰੇ ਵਿੰਡੋ ਪਾਵਰ, ਸਟੀਅਰਿੰਗ ਪਾਵਰ, ਡਿੱਗੀ ਵਾਈਪਰ, ਟੌਪ ਵਾਲਾ ਵੇਰੀਐਂਟ ਹੈ ਜੀ।
ਹੂੰ।
ਐਨਓਸੀ ਦੇ ਨਾਲ ਕਾਰ ਦਾ ਰੇਟ ਰਹੂਗਾ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ।
ਇੱਕ ਲੱਖ ਪੈਂਤੀ ਦੀ। ਅਗਲੀ ਆ ਗਈ ਜੀ ਸਵਿਫਟ, ਕਾਲੇ ਰੰਗ ਦੀ।
ਜੀ, ਸਵਿਫਟ ਆ ਗਈ ਜੀ। ਹਾਂਜੀ, ਸਵਿਫਟ ਆ ਗਈ ਦੋਸਤੋ, ਦੋ ਹਜ਼ਾਰ ਦਸ ਮਾਡਲ, ਫਸਟ ਓਨਰ ਹੈ ਜੀ, ਦਿੱਲੀ ਨੰਬਰ ਹੈ, ਐਨਓਸੀ ਤੁਹਾਨੂੰ ਮਿਲ ਜੂਗੀ, ਬੀਮਾ ਪਿਆਗਾ ਜੀ ਕਾਰ ਦਾ, ਚਾਰੋਂ ਟਾਇਰ ਨਵੇਂ ਨੇ, ਅਲਾਏ ਲੱਗੇ ਹੋਏ ਨੇ ਜੀ ਨਵੇਂ, ਸਾਰੇ ਸ਼ੀਸ਼ੇ ਨਾਲ ਦੇ ਨੇ ਤੇ ਲਗਭਗ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਹਾਂਜੀ ਜੀ। ਹੂੰ
ਚੰਗੀ ਗੱਡੀ ਹੈ ਦੋਸਤੋ, ਕੋਈ ਕੰਮ ਖਰਚਾ ਨਹੀਂ, ਸੀਟ ਕਵਰ ਮੈਟਿੰਗ ਸੋਹਣੀ ਹੈ। ਗੱਡੀ ਦਾ ਰੇਟ ਬਹੁਤ ਵਾਜਬ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਜੀ ਵਿਦ ਐਨਓਸੀ।
ਲਓ
ਨੰਬਰ ਲਵਾ ਕੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ, ਬਾਕੀ ਮਾਣ ਤਾਨ ਮੌਕੇ ਦੀ ਗੱਲ ਹੈ।
ਲਓ ਜੀ ਵੀਰੋ, ਹੁਣ ਆ ਗਏ ਜੀ ਸਕਾਰਪੀਓ ਕਣੀ ਜ਼ੀਰੋ ਜ਼ੀਰੋ ਚੌਂਤੀ ਜੀ।
ਸਕਾਰਪੀਓ
ਪਹਿਲਾਂ ਤਾਂ ਖੜੀ ਹੋਈ ਬਾਹਲੀ ਸੋਹਣੀ ਲੱਗੀ ਜਾਂਦੀ ਹੈ ਹਨਾ ਜੀ ਇਹ।
ਦੋ ਹਜ਼ਾਰ ਵੀਹ ਕਾਪੀ ਇੱਕੀ ਜੀ, ਦੋ ਹਜ਼ਾਰ ਵੀਹ ਰਜਿਸਟਰਡ ਇੱਕੀ, S ਗਿਆਰਾਂ, P B number zero zero ਚੌਂਤੀ ਪੇਡ ਨੰਬਰ ਹੈ ਜੀ।
ਹਾਂਜੀ ਜੀ
ਬਹੁਤ ਸੋਹਣੀ ਕਾਰ ਹੈ ਜੀ, ਕਸਟਮਰ ਦੀ ਗੱਡੀ ਹੈ। ਇਹਦੇ ਵਿੱਚ ਅਲਾਏ ਟਾਇਰ ਤੁਹਾਡੇ ਸਾਹਮਣੇ ਨੇ, ਬਹੁਤ ਸੋਹਣੇ ਲੱਗੇ ਹੋਏ ਨੇ ਜੀ, ਅਠਾਰਾਂ ਇੰਚ ਅਲਾਏ ਟਾਇਰ ਨੇ ਬਹੁਤ ਸੋਹਣੇ ਔਰ ਕੈਪਟਨ ਸੀਟਾਂ ਦੇ ਵਿੱਚ ਆ ਗਈ ਜੀ। ਐਸ ਗਿਆਰਾਂ ਦੋ ਹਜ਼ਾਰ ਵੀਹ ਕਾਪੀ ਇੱਕੀ।
ਠੀਕ ਹੈ ਜੀ।
ਬਾਈ ਜੀ, ਰੇਟ ਵੀ ਬਹੁਤ ਵਾਜਬ ਡਿਮਾਂਡ ਕਰ ਰਹੀ ਹੈ ਪਾਰਟੀ, ਮਾੜੀ ਮੋਟੀ ਟੱਚਿੰਗ ਹੈਗੀ ਹੈ ਕਾਰ ਦੇ ਵਿੱਚ। ਗੱਡੀ ਦਾ ਰੇਟ ਹੈਗਾ ਸਿਰਫ ਪੰਦਰਾਂ ਲੱਖ ਰੁਪਿਆ,
ਸਿਰਫ ਪੰਦਰਾਂ ਲੱਖ ਦੀ
ਪੰਦਰਾਂ ਲੱਖ ਰੁਪਿਆ, ਵੀਹ ਰਜਿਸਟਰਡ ਇੱਕੀ। ਰੇਟ ਕੰਪੈਰੀਜ਼ਨ ਕਰਕੇ ਆ ਜਾ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ, ਵਧੀਆ ਸੋਹਣੀ ਗੱਡੀ ਹੈ ਜੀ, ਪੂਰਾ ਵਧੀਆ ਜੀ।
ਜੀ। ਬਾਕੀ ਨੰਬਰ ਪੂਰਾ ਸਿਰਾ ਜੀ। ਆ ਜਾਓ ਕਰਾਂ ਸਕੋਡਾ ਜੀ।
ਡੀਜ਼ਲ ਦੀਆਂ ਕਾਰਾਂ ਹੀ ਰਹਿਣਗੀਆਂ ਜੀ ਜ਼ਿਆਦਾਤਰ, ਤਕਰੀਬਨ ਇਹ ਸਾਰੀਆਂ ਗੱਡੀਆਂ ਇਸ ਤੋਂ ਬਾਅਦ ਡੀਜ਼ਲ ਦੀਆਂ ਰਹਿਣਗੀਆਂ। ਧਿਆਨ ਨਾਲ ਡਿਟੇਲ ਸੁਣਿਓ ਦੋਸਤੋ, ਬਹੁਤ ਵਧੀਆ ਰੇਟਾਂ ਦੀਆਂ ਕਾਰਾਂ ਰਹਿਣਗੀਆਂ। ਦੋ ਹਜ਼ਾਰ ਆਪਣੇ ਕੋਲ ਇਹ ਹੈਗੀ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਸਕੋਡਾ ਲੌਰਾ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਜੀ, ਫਸਟ ਓਨਰ ਕਾਰ ਹੈ, ਚੰਗੀ ਗੱਡੀ ਹੈ ਦੋਸਤੋ। ਗੱਡੀ ਦਾ ਰੇਟ ਢਾਈ ਲੱਖ ਰੁਪਏ ਦੀ ਕਾਰ ਦੇ ਦੇਵਾਂਗੇ, ਅਲਾਏ ਟਾਇਰ ਪੰਜਾਹ ਹਜ਼ਾਰ ਰੁਪਏ ਦੇ ਨੇ, ਚੰਗੀ ਗੱਡੀ ਹੈ, ਬਹੁਤ ਵਾਜਬ ਰੇਟ 'ਚ ਹੈ।
ਲਓ ਜੀ, ਢਾਈ ਲੱਖ ਦੇ ਵਿੱਚ ਸਕੋਡਾ ਲਾਉਣਾ, ਉਹ ਵੀ ਆਟੋ ਗੇਅਰ ਆ ਨਾ ਜੀ।
ਹਾਂਜੀ ਹਾਂਜੀ ਵਰਨਾ ਪਾਰਟੀ ਦੀ ਖੜਾਈ ਹੋਈ ਕਾਰ ਹੈ ਜੀ, ਆਪਣੇ ਕੋਲੇ ਕਸਟਮਰ ਦੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਗਿਆਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਪੱਕੇ ਨੰਬਰ ਦੀ, ਚਾਰੋਂ ਟਾਇਰ ਨਵੇਂ, ਦੋਨੋਂ ਚਾਬੀਆਂ, ਵਧੀਆ ਗੱਡੀ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਕਾਰ ਦੇ ਵਿੱਚ।
ਹਾਂਜੀ, ਵਰਨਾ ਜੀ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਗੱਡੀ ਦਾ ਰੇਟ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਲਓ ਜੀ, ਦੋ ਲੱਖ ਪਚਵੰਜਾ। ਆ ਗਈ, ਆ ਗਈ ਜੀ ਵਰਨਾ ਜੀ ਦੂਜੀ।
ਵਰਨਾ ਆ ਗਈ ਜੀ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ। ਇਹ ਕਾਰ ਪੀਬੀ ਉੱਨੀ ਬਰਨਾਲਾ ਨੰਬਰ ਦੇ ਵਿੱਚ ਕਾਰ ਮਿਲਣੀ ਹੈ ਜੀ, ਨੰਬਰ ਲੱਗਣ ਗਿਆ ਇਹਦਾ, ਬਰਨਾਲਾ ਨੰਬਰ, ਸੈਕਿੰਡ ਓਨਰ, ਤੇਰਾਂ ਰਜਿਸਟਰਡ ਚੌਦਾਂ, ਇਹਦੀ ਡਿਟੇਲ ਇਹ ਰਹੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਜੇ ਆਪਾਂ ਕਾਰ ਦੇ ਰੇਟ ਦੀ ਗੱਲ ਕਰੀਏ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਔਨ ਟੇਬਲ ਨੈਗੋਸ਼ੀਏਟ ਹੋ ਜਾਊਗਾ।
ਹੂੰ
ਠੀਕ ਹੈ ਜੀ, ਬੀਮਾ ਪਿਆ, ਟਾਇਰ ਚਾਰੋਂ ਨਵੇਂ ਨੇ, ਤੇਰਾਂ ਰਜਿਸਟਰਡ ਚੌਦਾਂ, ਡਬਲ ਏਅਰ ਬੈਗ ਵਾਲਾ ਮਾਡਲ ਹੈ ਜੀ।
ਠੀਕ ਹੈ।
ਡੀਜ਼ਲ ਦੀ ਬੀਟ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ ਹੈ, ਔਰ ਫਸਟ ਓਨਰ ਹੈ, ਕਾਪੀ ਪੰਦਰਾਂ ਦੀ ਹੈ, ਦੋਨੋਂ ਚਾਬੀਆਂ ਨੇ।
ਹਾਂਜੀ।
ਬਹੁਤ ਵਾਜਬ ਰੇਟ ਚ ਕਾਰ ਦੇ ਦੂੰਗਾ। ਪੰਜ ਹਜ਼ਾਰ ਰੁਪਏ ਦਾ ਖਰਚਾ ਹੈਗਾ ਕਾਰ ਤੇ ਏਸੀ ਦਾ ਜੀ।
ਠੀਕ ਹੈ ਜੀ।
Without loss, without profit car ਦੇ ਰਹੇ ਹਾਂ ਜੀ ਆਪਾਂ, ਸਿਰਫ ਡੇਢ ਲੱਖ ਰੁਪਏ ਦੀ ਕਾਰ ਦੇ ਰਹੇ ਹਾਂ। ਚੌਦਾਂ ਮਾਡਲ, ਸਿਰਫ ਡੇਢ ਲੱਖ ਰੁਪਏ ਦੀ, ਬੀਟ ਉਹ ਵੀ ਟੌਪ ਵਾਲਾ ਮਾਡਲ, ਡਬਲ ਏਅਰ ਬੈਗ ਵਾਲਾ ਮਾਡਲ ਹੈ ਜੀ।
ਡੇਢ ਲੱਖ ਏਅਰ ਬੈਗ ਵਾਲੀ ਗੱਡੀ। ਲਓ ਜੀ, ਹੁਣ ਆ ਗਿਆ ਜਮਰਾਜ ਦਾ ਝੋਟਾ ਹੈ ਜੀ।
ਲਓ ਜੀ ਦੋਸਤੋ, ਫੋਰਚੂਨਰ ਕਾਫੀ ਦਿਨਾਂ ਬਾਅਦ ਆਈ ਆ ਆਪਣੇ ਕੋਲੇ ਕਾਊਂਟਰ ਤੇ।
ਜੀ।
ਤੇ ਜਿਹੜੇ ਵੀਰ ਫੋਰਚੂਨਰ ਨੂੰ ਪਿਆਰ ਕਰਦੇ ਨੇ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਵੀਰਾਂ ਦਾ ਸੁਪਨਾ ਹੈ, ਕਿਹੜੇ ਕਿਹੜੇ ਨੇ ਸੁਪਨਾ ਪੂਰਾ ਕਰ ਲਿਆ ਹੈ।
ਜੀ।
ਸੋ ਫੋਰਚੂਨਰ ਹੈ ਜੀ ਆਪਣੇ ਕੋਲੇ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਜੀ।
ਜੀ।
ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ Fortuner, four by two manual, P B zero ਤਿੰਨ ਨੰਬਰ ਹੈ ਔਰ ਫਸਟ ਓਨਰ ਹੈ।
okay ਜੀ।
ਟਾਇਰ ਇਹਦੇ ਸੱਠ ਸੱਤਰ ਪੈਸੇ ਟਾਇਰ ਨੇ ਜੀ, ਸੱਠ ਪੈਸੇ ਟਾਇਰ ਨੇ। ਕੰਮ ਖਰਚਾ ਕੋਈ ਨਹੀਂ ਹੈਗਾ, ਮਾੜੀ ਮੋਟੀ ਟੱਚਿੰਗ ਹੈਗੀ ਆ। ਪਹਿਲੇ ਨਾਮ ਹੈ, ਫੁੱਲ ਬੀਮਾ ਹੈ, ਚਾਬੀ ਸਿੰਗਲ ਹੈ, ਸਰਵਿਸ ਇਹਦੀ ਹੈ ਹੋਈ ਹੋਈ ਹੈ, ਕੋਈ ਕੰਮ ਖਰਚਾ ਨਹੀਂ ਹੈਗਾ, ਹੋਰ ਚੰਗੀ ਗੱਡੀ ਹੈ ਜੀ।
ਠੀਕ ਹੈ ਜੀ। ਹਾਂਜੀ।
ਜੇ ਗੱਡੀ ਦੇ ਰੇਟ ਵਾਈਜ਼ ਆਪਾਂ ਗੱਲ ਕਰੀਏ ਦੋਸਤੋ, ਬਹੁਤ ਵਾਜਬ ਰੇਟ ਦੀ ਕਾਰ ਹੈ ਜੀ। ਜਿੱਥੇ ਮਰਜ਼ੀ ਕੰਪੈਰੀਜ਼ਨ ਕਰ ਲਿਓ, ਤੁਹਾਨੂੰ ਕਾਰ ਦਵਾ ਦੂੰਗਾ ਜੀ ਸਿਰਫ ਸਾਢੇ ਦਸ ਲੱਖ ਰੁਪਏ ਦੀ। ਸਹੀ ਸੁਣਿਆ ਜੀ, ਸਾਢੇ ਦਸ ਲੱਖ ਰੁਪਿਆ ਵਿਦ ਪੀਬੀ ਨੰਬਰ ਪਹਿਲੇ ਨਾਮ ਦੀ, ਤੇਰਾਂ ਕਾਪੀ ਚੌਦਾਂ।
ਸਿਰਫ ਪੀਵੀ ਨੰਬਰ ਫਸਟ ਓਨਰ, ਇੰਨੀ ਸਸਤੀ, ਬੜੀ ਸਸਤੀ, ਇੰਨੀ ਐ ਸਸਤੀ ਹੈ ਨਾ ਜੀ।
ਬਹੁਤ ਸੋਹਣੀ ਕਾਰ, ਬਹੁਤ ਸੋਹਣੀ ਡੀਲ ਹੋਊ, ਬਹੁਤ ਵਧੀਆ ਰੇਟਾਂ ਦੀ ਹੈ ਜੀ। ਬੰਦੇ ਨੂੰ ਜ਼ਰੂਰਤ ਹੈ, ਅਰਜੈਂਟ ਸੇਲ ਹੈ, ਠੀਕ ਹੈ, ਹਾਈਲਾਈਟ ਵੀ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਅਰਜੈਂਟ ਸੇਲ ਫੋਰਚੂਨਰ ਲਗਭਗ ਫਿਕਸ ਪ੍ਰਾਈਸ ਦੇ ਵਿੱਚ ਹੀ ਹੈ ਜੀ, ਸਾਢੇ ਦਸ ਲੱਖ ਰੁਪਇਆ, ਪੰਜ ਦਸ ਹਜ਼ਾਰ ਦਾ ਮਾਣ ਜੋ ਵੀ ਕਰਦਾ ਬੈਠ ਕੇ ਹੈ, ਕਮਿਸ਼ਨ ਬੇਸ ਤੇ ਡੀਲ ਹੈ ਜੀ।
ਹਾਂਜੀ।
ਆ ਜਾਓ ਅੱਗੇ ਨੂੰ।
ਲੈ ਮਿੱਤਰੋ, ਆਹ ਮੌਕਾ ਗੱਡੀ ਦਾ, ਇਹ ਨਾ ਖੁੰਝੇ ਜੇ ਜਿਹਨੇ ਲੈਣੀ ਆ ਹਨਾ।
ਲਓ ਜੀ ਦੋਸਤੋ, ਤੁਹਾਨੂੰ ਸਕਾਰਪੀਓ ਵੀ ਦਿਖਾਉਣੇ ਆ।
ਅਸੀਂ ਪਹਿਲਾਂ ਤਾਂ ਗ੍ਰਿਲ ਦਿਖਾ ਦਈਏ, ਮੂਹਰਲੀ ਦਰਸ਼ਨ ਕਰਾ ਦਈਏ ਗੱਡੀ ਦੇ।
ਸਕਾਰਪੀਓ ਦੀ ਕੰਡੀਸ਼ਨ ਕੀ ਹੈ ਜੀ? ਜਿਵੇਂ ਵੀਹ ਇੱਕੀ ਮਾਡਲ ਵਾਲੀ ਕੰਡੀਸ਼ਨ ਦੇ ਵਿੱਚ ਕਾਰ ਦੇਵਾਂਗੇ ਜੀ ਤੁਹਾਨੂੰ ਸਕਾਰਪੀਓ,
ਬਿਲਕੁਲ ਜੀ।
ਸੋਲਾਂ ਕਾਪੀ ਸਤਾਰਾਂ, ਐਸ ਦਸ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ
ਠੀਕ ਹੈ ਜੀ।
ਔਰ ਕੰਡੀਸ਼ਨ ਵਾਈਜ਼ ਇਹ ਵੀਹ ਇੱਕੀ ਮਾਡਲ ਵਾਲੀ ਕੰਡੀਸ਼ਨ ਦੇ ਵਿੱਚ ਆ। ਸਟੀਅਰਿੰਗ ਦਿਖਾਓ ਤੁਸੀਂ ਆਪਣੇ ਵਿਊਅਰ ਨੂੰ। ਸਟੀਅਰਿੰਗ, ਡੈਸ਼ਬੋਰਡ, ਅੰਦਰੋਂ ਇੰਟੀਰੀਅਰ ਦੀ ਬਿਲਕੁਲ ਹੀ ਨਵੀਂ ਹੈ ਜੀ, ਬ੍ਰਾਂਡ। ਔਰ ਚੱਲੀ ਕਿੰਨੀ ਹੈ? ਟੋਟਲੀ ਸਤਵੰਜਾ ਹਜ਼ਾਰ ਚੱਲੀ ਹੋਈ। ਐਪ ਵੂਫਰ ਲੱਗਿਆ ਹੋਇਆ ਜੀ, ਦੋਨੋਂ ਚਾਬੀਆਂ, ਫਸਟ ਓਨਰ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ। ਮਿਲਦੀ ਵੀ ਨਹੀਂ, ਬਹੁਤ ਘੱਟ ਮਿਲਦੀ ਹੈ ਗੱਡੀ। ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਬਹੁਤ ਘੱਟ ਮਿਲੂਗੀ।
ਹਾਂਜੀ।
ਜਿਹੜੇ ਵੀਰਾਂ ਨੂੰ ਚਾਹੀਦੀ ਹੈ, ਜਲਦੀ ਦਿੱਤੇ ਹੋਏ ਨੰਬਰ ਤੇ ਕਾਲ ਕਰੋ। ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ ਜੀ।
ਗੱਡੀ ਦਾ ਰੇਟ ਦੋਸਤੋ ਸਾਢੇ ਗਿਆਰਾਂ ਲੱਖ ਰੁਪਿਆ ਵਿਦ ਐਨਓਸੀ, ਬਾਰਾਂ ਲੱਖ ਰੁਪਏ ਦੀ ਨੰਬਰ ਲਾ ਕੇ, ਨਾਮ ਕਰਾ ਕੇ ਕਾਰ ਦਾ ਰੇਟ ਹੈ। ਔਨ ਟੇਬਲ ਨੈਗੋਸ਼ੀਏਟ ਵੀ ਹੋਊਗਾ, ਬੈਠ ਕੇ ਮਾਣ ਤਾਨ ਹੋਊਗਾ। ਸਾਲ ਦਾ ਬੀਮਾ ਪਿਆ, ਸਿਰਫ ਸਤਵੰਜਾ ਹਜ਼ਾਰ ਚੱਲੀ ਹੈ, ਐਸ ਦਸ ਹੈ, ਆਟੋਮੈਟਿਕ ਹੈ ਸਕਾਰਪੀਓ।
ਜਮਾ ਹੀ ਨਵੀਂ ਵਾਲੀ
ਪੰਜੇ ਟਾਇਰ ਨਵੇਂ ਜੀ, ਅਲਾਏ ਨਵੇਂ, Android player, back camera, amp woofer, fully loaded ਗੱਡੀ ਹੈ।
ਠੀਕ ਹੈ ਜੀ, ਅਗਲੀ ਆ ਗਈ ਜੀ ਜੈਟਾ।
ਲਓ ਜੀ ਦੋਸਤੋ, ਵੋਕਸਵੈਗਨ ਦੀ ਕਾਰ, ਜਿਹੜੇ ਵੀਰ ਚਲਾਉਣ ਦੇ ਸ਼ੌਕੀਨ ਹੋ ਤੁਸੀਂ, ਵੋਕਸਵੈਗਨ ਜੈਟਾ ਲੈ ਕੇ ਆਏ ਆ ਤੁਹਾਡੇ ਵਾਸਤੇ। ਦੋ ਹਜ਼ਾਰ ਤੇ ਬਾਰਾਂ ਮਾਡਲ, ਰਜਿਸਟਰਡ ਤੇਰਾਂ ਹੈ, ਫਸਟ ਓਨਰ ਹੈ, ਫੁੱਲ ਬੀਮਾ ਹੈ, ਦੋਨੋਂ ਚਾਬੀਆਂ ਨੇ, ਅਲਾਏ ਟਾਇਰ ਸੋਹਣੇ ਲੱਗੇ ਹੋਏ ਨੇ, ਕੋਈ ਕੰਮ ਖਰਚਾ ਨਹੀਂ।
ਹੂੰ
ਕੁਛ ਨਹੀਂ ਕਰਾਉਣਾ ਜੀ, ਲਿਜਾ ਕੇ ਸਿਰਫ ਗੱਡੀ ਚਲਾਉਣੀ ਹੈ। ਫਿਕਸ ਪ੍ਰਾਈਸ ਹੈ ਜੀ ਕਾਰ ਦਾ ਸਿਰਫ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ। ਸਹੀ ਸੁਣਿਆ ਜੀ, ਸਿਰਫ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ ਵਿਦ ਐਨਓਸੀ। ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦੀ ਨੰਬਰ ਲਾ ਕੇ ਵੀ ਕਾਰ ਦੇ ਦੇਵਾਂਗੇ। ਚੰਗੀ ਗੱਡੀ ਹੈ। ਦਿੱਤਾ ਹੋਇਆ ਨੰਬਰ ਤੇ ਉੱਤੇ ਕਾਲ ਕਰੋ, ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਆ ਜਾਓ ਮੇਰੇ ਵੀਰੋ, ਇੱਕ ਕਾਰ ਤੁਹਾਨੂੰ ਹੋਰ ਦਿਖਾਉਂਦੇ ਹਾਂ, ਤੋਹਫਾ। ਤੋਹਫਾ ਤੁਹਾਨੂੰ ਦੇ ਰਹੇ ਹਾਂ ਜੀ ਦੋਸਤੋ। ਆਪਣੇ ਕੋਲੇ ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਬ੍ਰਿਜ਼ਾ ਡੀਜ਼ਲ ਵੇਰੀਐਂਟ ਦੇ ਵਿੱਚ ਔਰ ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ। ਫਸਟ ਓਨਰ ਹੈ ਜੀ, ਮੈਟੈਲਿਕ ਗ੍ਰੇ ਕਲਰ ਦੇ ਵਿੱਚ, V D I optional ਹੈ। ਬਾਨਵੇਂ ਤਿਰਾਨਵੇਂ ਹਜ਼ਾਰ ਦੇ ਕਰੀਬ ਗੱਡੀ ਇਹ ਚੱਲੀ ਹੋਈ ਹੈ। ਕੋਈ ਕੰਮ ਖਰਚਾ ਨਹੀਂ, ਗੱਡੀ ਲੈਣੀ ਹੈ, ਕੋਈ ਰੁਪਿਆ ਲਾਉਣ ਦੀ ਲੋੜ ਨਹੀਂ, ਸਰਵਿਸ ਤੱਕ ਡਨ ਹੈ ਇਹਦੀ। ਗੱਡੀ ਦਾ ਰੇਟ ਆ ਵਿਦ ਐਨਓਸੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਿਆ, ਪੀਬੀ ਨੰਬਰ ਦੇ ਨਾਲ ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ ਕਾਰ ਦੀ, ਔਨ ਟੇਬਲ ਨੈਗੋਸ਼ੀਏਟ ਹੋ ਜੂ ਦੋਸਤੋ। ਅਪਕਮਿੰਗ ਦੇ ਵਿੱਚ ਆਪਣੇ ਕੋਲੇ ਬਹੁਤ ਸਾਰੀਆਂ ਕਾਰਾਂ ਆਉਣ ਵਾਲੀਆਂ ਨੇ ਜਿਹੜੀਆਂ, ਜਿਵੇਂ ਤੁਸੀਂ K ਦਸ, ਆਪਣੇ ਛੋਟੇ ਬਜਟ ਦੀ ਫੇਮਸ ਕਾਰ ਹੈ ਜੀ K ਦਸ, ਦੋ ਹਜ਼ਾਰ ਤੇਰਾਂ ਮਾਡਲ ਕਾਊਂਟਰ ਤੇ ਆਉਣੀ ਹੈ। ਤੇਰਾਂ ਮਾਡਲ ਚਿੱਟੇ ਰੰਗ ਦੀ ਤੇ ਚੌਦਾਂ ਮਾਡਲ ਚਿੱਟੇ ਰੰਗ ਦੀ ਕਾਰਾਂ ਇਹ ਵੀ ਆ ਰਹੀਆਂ ਨੇ। ਉਸ ਤੋਂ ਬਾਅਦ ਆਈ ਟਵੰਟੀ, Honda Amaze, ਠੀਕ ਹੈ ਜੀ। ਸਕਾਰਪੀਓ ਤੁਹਾਨੂੰ ਦੱਸ ਹੀ ਦਿੱਤਾ। ਇਨੋਵਾ ਲੈਣਾ ਚਾਹੁੰਦੇ ਹੋ, ਇਨੋਵਾ ਕ੍ਰਿਸਟਾ ਲੈਣਾ ਚਾਹੁੰਦੇ ਹੋ, ਸਵਿਫਟਾਂ ਦੇ ਵਿੱਚ ਤੁਸੀਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਤੱਕ ਸਵਿਫਟਾਂ ਲੈਣਾ ਚਾਹੁੰਦੇ ਹੋ, ਕਾਲ ਕਰੋ। X U V, ਜਿਹੜੀ ਵੀ ਕਾਰ ਲੈਣੀ ਹੋ, ਤੁਸੀਂ ਦਿੱਤੇ ਹੋਏ ਨੰਬਰ ਤੇ ਕਾਲ ਕਰੋ, ਤੁਹਾਨੂੰ ਗੱਡੀ ਦੇਵਾਂਗੇ। ਕਰੇਟਾ ਦੇ ਵਿੱਚ ਕਾਫੀ ਜ਼ਿਆਦਾ ਵੈਰਾਈਟੀ ਹੈ। ਕਰੇਟਾ ਦੇ ਵਿੱਚ ਪੰਦਰਾਂ ਵੀ ਹੈ, ਸੋਲਾਂ ਵੀ ਹੈ, ਅਠਾਰਾਂ ਵੀ ਹੈ, ਵੀਹ ਮਾਡਲ ਹੈ, ਇੱਕੀ ਹੈ ਤੇ ਤੇਈ ਮਾਡਲ ਹੈ। ਸੋ ਬਹੁਤ ਸਾਰੀ ਵੈਰਾਈਟੀ ਹੈ। ਅਪਕਮਿੰਗ ਦੇ ਵਿੱਚ ਬਹੁਤ ਸਾਰੀ ਕਾਰ ਆ ਰਹੀ ਹੈ। ਤੁਹਾਨੂੰ ਜਿਹੜੀ ਵੀ ਕਾਰ ਚਾਹੀਦੀ ਹੈ, ਦਿੱਤੇ ਹੋਏ ਨੰਬਰ ਤੇ ਕਾਲ ਕਰੋ, ਤੁਹਾਨੂੰ ਗੱਡੀ ਕੱਢ ਕੇ ਦੇਵਾਂਗੇ।
ਦੋਸਤੋ, ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ। ਐਦਾਂ ਹੀ ਪਿਆਰ ਦਿੰਦੇ ਰਹੋ, ਹੋਰ ਵੀ ਕਾਰਾਂ ਤੁਹਾਨੂੰ ਵਧੀਆ ਵਧੀਆ ਲੈ ਕੇ ਆਵਾਂਗੇ। ਧੰਨਵਾਦ ਕਰਦੇ ਹਾਂ ਬਾਈ ਰੇਸ਼ਮ ਸਿੰਘ ਭੁੱਲਰ ਦਾ, ਜਿਨ੍ਹਾਂ ਨੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।